ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨ ਜਾ ਰਹੇ ਹਾਂ 1708 ਈਸਵੀ ਦੀ, ਜਿਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ ਨੰਦੇੜ ਦੀ ਧਰਤੀ ਤੇ ਸਨ ਤੇ ਗੋਦਾਵਰੀ ਨਦੀ ਦੇ ਕੰਢੇ ਆਪਣਾ ਪੜਾਅ ਲਾਇਆ ਹੋਇਆ ਸੀ ਸਿੰਘਾਂ ਦਾ। ਤੇ ਉਸ ਵੇਲੇ ਪੰਜਾਬ ਵਿੱਚ ਸਰਹੰਦ ਵਿੱਚ ਜਿਹੜਾ ਵਜ਼ੀਰ ਖਾਂ ਸੀਗਾ, ਉੱਥੋਂ ਦਾ ਗਵਰਨਰ ਸੀਗਾ, ਉਸਨੇ ਗੁਰੂ ਸਾਹਿਬ ਤੇ ਅਟੈਕ ਕਰਨ ਲਈ ਦੋ ਪਠਾਨਾਂ ਨੂੰ ਕਿਹਾ, ਤਾਂ ਗੁਰੂ ਸਾਹਿਬ ਤੇ ਦੋ ਉਹਨਾਂ ਪਠਾਨਾਂ ਨੇ ਹਮਲਾ ਕੀਤਾ। ਉਹ ਪਠਾਨ ਸਰਹੰਦ ਦੇ ਗਵਰਨਰ ਨੇ ਭੇਜੇ ਸੀਗੇ ਤੇ ਉਹਨਾਂ ਦਾ ਨਾਮ ਸੀਗਾ ਜਮਸ਼ੇਦ ਖਾਨ ਤੇ ਵਜ਼ੀਰ ਬੇਗ। ਜਿਹੜਾ ਜਮਸ਼ੇਦ ਖਾਨ ਸੀਗਾ, ਇਸ ਨੇ ਗੁਰੂ ਸਾਹਿਬ ਤੇ ਅਟੈਕ ਕੀਤਾ ਸੀਗਾ ਖੰਜਰ ਨਾਲ, ਤਾਂ ਗੁਰੂ ਸਾਹਿਬ ਨੂੰ ਕਾਫੀ ਡੂੰਘਾ ਖੰਜਰ ਮਾਰ ਦਿੱਤਾ ਸੀ ਇਸ ਨੇ। ਤੇ ਜਦੋਂ ਗੁਰੂ ਸਾਹਿਬ ਤੇ ਜਮਸ਼ੇਦ ਖਾਨ ਨੇ ਅਟੈਕ ਕੀਤਾ ਸੀ, ਤਾਂ ਗੁਰੂ ਸਾਹਿਬ ਨੇ ਜਮਸ਼ੇਦ ਖਾਨ ਨੂੰ ਆਪਣੀ ਸ਼ਮਸ਼ੀਰ ਨਾਲ ਉਸੇ ਵੇਲੇ ਥਾਂ ਤੇ ਹੀ ਮਾਰ ਦਿੱਤਾ ਸੀ। ਜਿਹੜਾ ਵਜ਼ੀਰ ਬੇਗ ਸੀਗਾ, ਉਹ ਹਲੇ ਬਹੁਤੀ ਦੂਰ ਭੱਜਿਆ ਨਹੀਂ ਸੀਗਾ ਪੜਾਅ ਤੋਂ, ਤੇ ਸਿੰਘਾਂ ਨੇ ਉਸ ਨੂੰ ਥਾਂ ਹੀ ਦਬੋਚ ਲਿਆ ਸੀਗਾ ਤੇ ਉੱਥੇ ਹੀ ਉਸ ਨੂੰ ਮਾਰ ਦਿੱਤਾ ਸੀਗਾ। ਤਾਂ ਉਹ ਜਿਹੜਾ ਜ਼ਖਮ ਸੀਗਾ, ਉਹ ਕਾਫੀ ਡੂੰਘਾ ਸੀਗਾ ਤੇ ਉਸ ਵੇਲੇ ਉੱਥੋਂ ਦੇ ਵੈਦਾਂ ਨੇ ਉਸ ਜ਼ਖਮ ਦੀ ਡੂੰਘਾਈ ਤਾਂ ਮਾਪ ਨਹੀਂ ਸਕੇ, ਪਰ ਹਾਂ, ਉਸ ਵੇਲੇ ਗੁਰੂ ਸਾਹਿਬ ਦਾ ਜਿਹੜਾ ਜ਼ਖਮ ਸੀਗਾ, ਖੂਨ ਰਿਸਣਾ ਬੰਦ ਕਰ ਦਿੱਤਾ। ਪਰ ਫਿਰ ਇੱਕ ਡਾਕਟਰ ਸੀ ਉੱਥੇ, ਅੰਗਰੇਜ਼ੀ ਡਾਕਟਰ ਜਿਹੜਾ ਸੀਗਾ, ਉਸ ਨੇ ਡਾਕਟਰ ਨੇ ਗੁਰੂ ਸਾਹਿਬ ਦੇ ਜ਼ਖਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਵੀ ਨਾਕਾਮ ਰਿਹਾ, ਕਿਉਂਕਿ ਜ਼ਖਮ ਦਾ ਖੂਨ ਤਾਂ ਬੰਦ ਹੋ ਜਾਂਦਾ ਸੀਗਾ, ਪਰ ਜਦੋਂ ਗੁਰੂ ਸਾਹਿਬ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਸੀ, ਤਾਂ ਉਦੋਂ ਗੁਰੂ ਸਾਹਿਬ ਜਦੋਂ ਤੀਰ ਚਲਾਉਂਦੇ ਸੀ, ਤਾਂ ਜਦੋਂ ਤੀਰ ਕਮਾਨ ਤੇ ਚੜ੍ਹਦਾ ਸੀ, ਤੰਦੀ ਖਿੱਚੀ ਜਾਂਦੀ ਸੀ, ਤਾਂ ਉਹ ਜ਼ਖਮ ਫਿਰ ਅੱਲਾ ਹੋ ਜਾਂਦਾ ਸੀਗਾ ਤੇ ਉਸ ਦੇ ਵਿੱਚੋਂ ਜਿਹੜਾ ਖੂਨ ਰਿਸਣ ਲੱਗ ਜਾਂਦਾ ਸੀ। ਤਾਂ ਉਸ ਵੇਲੇ ਗੁਰੂ ਸਾਹਿਬ ਨੇ ਸੰਗਤ ਨੂੰ ਇਹ ਕਿਹਾ ਸੀ ਵੀ ਸਾਡਾ ਅੰਤਲਾ ਸਮਾਂ ਆ ਚੁੱਕਿਆ ਵਾ। ਤੇ ਉੱਥੇ ਹੀ ਗੁਰੂ ਸਾਹਿਬ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਸੀਗੀ ਤੇ ਕਿਹਾ ਸੀ, ਅੱਜ ਤੋਂ ਬਾਅਦ ਇਹ ਸਾਡੇ ਗੁਰੂ ਆ। ਤੇ ਇਸ ਫੋਟੋ ਦਾ ਇਹ ਇਤਿਹਾਸ ਰਿਹਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।